ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ, ਜਿਹੜਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ, ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ, ਇਹਨਾਂ SYL ਚੋਂ ਪਾਣੀ ਨਿਕਲੂਗਾ, ਹਰਿਆਣੇ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ, ਦਿੱਲੀ ਤੱਕ ਪਹੁੰਚਾਵਾਂਗੇ। Can you ever believe ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ? ਕੱਲ ਕਮਾਲ ਹੋ ਗਈ। ਪਹਿਲਾਂ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਬਾਹਰ ਹੀ ਲਾਏ, ਬੜਾ ਰੌਲਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ? ਨਹੀਂ ਭਾਈ, ਉਹ ਸੱਚ ਸਾਬਤ ਹੋਇਆ, ਨਹੀਂ ਚੁੱਕੇ। ਕੱਲ ਤਾਂ ਕਮਾਲ ਹੀ ਹੋ ਗਈ, ਇੱਕ ਟੈਕਨੀਕਲ ਪੋਸਟ ਤੇ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ, ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ, ਕਿ ਪੰਜਾਬ 'ਚ ਕੋਈ ਇਹੋ ਜਿਹਾ ਬਸ਼ਿੰਦਾ ਨਹੀਂ ਸੀ? ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰਲਾ ਲਾਇਆ, ਕੇਜਰੀਵਾਲ ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ। ਇੱਕ ਗੱਲ ਤਾਂ ਸਾਬਤ ਹੋ ਗਈ ਕਿ ਪੰਜਾਬ 'ਚ ਸਾਰੇ ਨਲਾਇਕ, ਕੋਈ ਲਾਇਕ ਇਹਨਾਂ ਨੂੰ ਦਿਸਿਆ ਨਹੀਂ। ਦੂਜਾ ਇਸ ਲਈ ਲਾਇਆ ਕਿ they want to control industry, industrialist ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ, ਇਸ ਲਈ ਲਾਇਆ। ਪੈਸੇ ਕਮਾਉਣ ਦਾ ਜਰੀਆ ਬਣ ਗਿਆ ਹੈ। ਦੂਜਾ ਆ ਦੀਪਕ ਚੌਹਾਨ, ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ? ਸਿਰਫ ਇਹ ਕਿ ਇਹ ਸੰਦੀਪ ਫਾਟਕ ਦਾ ਪੀਏ ਹੈ? ਕੀ ਪੰਜਾਬ ਐਡਾ ਡਿੱਗ ਜੂ? ਔਰ ਕੇਜਰੀਵਾਲ ਸਾਹਿਬ, ਕੀ ਭਗਵੰਤ ਮਾਨ ਐਡਾ ਨਿਕੰਮਾ, ਐਡਾ ਕੰਪਰੋਮਾਈਜ਼ਡ ਆ? ਔਰ ਲੋਕ ਇਹ ਗੱਲ ਕਹਿੰਦੇ ਨੇ ਕਿ ਵੀ ਭਗਵੰਤ ਮਾਨ ਦੀ ਕੋਈ ਇਹੋ ਜਿਹੇ ਸਬੂਤ, ਕੋਈ ਵੀਡੀਓ, ਕਿਉਂਕਿ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ, ਸਭ ਨੂੰ ਪਤਾ ਚੌਹਾਲ ਡੈਮ ਦੇ ਰੌਲੇ, ਜਰਮਨੀ ਦੇ ਜਹਾਜ਼ ਚੜ੍ਹਨ ਦੇ ਰੌਲੇ, ਹੋਰ ਬੜੇ ਰੌਲੇ ਨੇ, ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇਹ ਘੁੱਗੀ ਮਾਰੀ ਜਾਂਦਾ, ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ, ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ, ਨਹੀਂ ਤਾਂ ਮੇਰਾ ਕੀ ਬਣੂ। ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ, ਹੋਰ ਮਹਿਕਮਿਆਂ ਦੇ ਥਰੂ, ਤੇ ਆਸਟ੍ਰੇਲੀਆ ਦੇ ਰੌਲੇ ਪੈਂਦੇ, ਬੜਾ ਕੁਝ ਹੈ। ਇਹ ਸਭ ਕੁਝ ਜਾਂਚ 'ਚ ਅਗਲੇ ਆਉਣ ਵਾਲੇ ਸਮੇਂ 'ਚ ਆ ਜਾਣਾ। ਮਗਰ ਕੀ we will be, ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ we'll be silent spectator, ਚੁੱਪ ਕਰਕੇ ਵੇਖੀ ਜਾਵਾਂਗੇ? ਨਹੀਂ ਭਾਈ, ਗੁਰੂ ਸਾਹਿਬਾਨਾਂ ਨੇ ਤੁਹਾਨੂੰ ਚੁੱਪ ਕਰਕੇ ਧੱਕੇਸ਼ਾਹੀ, ਧੋਖਾ, ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ। ਜਾਗੋ। ਵੈਭਵ ਕੁਮਾਰ ਵਰਗੇ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ, ਜੋ ਪੰਜਾਬ ਚਲਾ ਰਿਹਾ, ਸ਼ਰਾਬ ਦੇ ਘੁਟਾਲੇ ਦਾ ਸਿਸੋਦੀਆ, ਜੈਨ, ਵਿਜੇ ਨਾਇਰ, ਉਹ ਪੰਜਾਬ ਚਲਾ ਰਹੇ ਹੈ। ਕੀ ਇਹ ਪੰਜਾਬ ਦੀ ਰਖਵਾਲੀ ਕਰ ਸਕਣਗੇ? ਰਕੇਸ਼ ਕੁਮਾਰ ਗੋਇਲ, ਚੇਅਰਮੈਨ ਰੇਰਾ, ਜ਼ਮੀਨਾਂ ਦੀ ਜਿੰਨੀਆਂ ਕਾਲੋਨੀਆਂ ਪਾਸ ਹੋਣੀਆਂ, ਉਹ ਬੰਦਾ ਲਾਤਾ ਦਿੱਲੀ ਦਾ, ਆਪ ਦਾ ਮੁੱਛ ਦਾ ਵਾਲ, ਕਿ ਮੇਰੇ ਤੋਂ ਬਗੈਰ ਪੱਤਾ ਨਾ ਹਿਲੇ, ਜਿਵੇਂ ਮਰਜ਼ੀ ਸੰਗੀ ਨੱਪੀ ਜਾਵਾਂ ਡਿਵੈਲਪਰਾਂ ਦੀ। ਸਤਿਆ ਗੋਪਾਲ, ਚੇਅਰਮੈਨ ਰੇਰਾ, ਰਕੇਸ਼ ਕੁਮਾਰ ਗੋਇਲ, ਆਦਿਲ ਆਜ਼ਮੀ, ਡਾਕਟਰ ਸਤਬੀਰ ਬੇਦੀ, ਜਿਹੜਾ ਚੇਅਰਪਰਸਨ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਲਾਤਾ ਸੀਗਾ। ਬੜੀ ਲੰਮੀ ਲਿਸਟ। ਏਜੀ ਦਫ਼ਤਰ 'ਚ law professionals, member parliament Sushil Kumar Gupta, yoga instructor। ਮੈਂ ਲਿਸਟ ਲੈਣ ਲੱਗਿਆ, ਇਹ ਨੈਵਰ ਐਂਡਿੰਗ ਲਿਸਟ ਹੈ। ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਅੱਜ ਪੰਜਾਬੀਓ ਜਾਗੋ। 3.5 ਸਾਲ you have ਟੋਲਰੇਟਡ ਹਰ ਕਿਸਮ ਦਾ ਝੂਠ। ਅੱਜ ਮੌਕਾ, ਹਰ ਗਲੀ 'ਚ ਘੇਰੋ, ਹਰ ਕੂਚੇ ਕੂਚੇ 'ਚ ਘੇਰੋ ਔਰ ਇਹਨਾਂ ਨੂੰ ਕਹੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ, ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ, ਧੱਕਾ ਕਰਦਾ, ਝੂਠ ਬੋਲਦਾ, ਤੇ ਪੰਜਾਬੀਆਂ 'ਚ ਇੰਨੀ ਹਿੰਮਤ, ਇੰਨਾ ਜਜ਼ਬਾ, ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫਿਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੇ ਆ। ਇਸ ਲਈ ਇਹ ਗੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਦੀ ਹੈ, ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ। ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ, ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ, ਉਹਨਾਂ ਦੇ ਡੰਡੇ ਤੋਂ ਨਾ ਡਰੋ, ਲੜਾਈ ਲੜੋ, ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀ ਕਰਨ। ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਕੇਜਰੀਵਾਲ, ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ, ਪੰਜਾਬ ਨੂੰ ਧੋਖਾ ਦਊ, ਪੰਜਾਬ ਦਾ ਨੁਕਸਾਨ ਕਰੂ। ਫੇਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ, ਫੇਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ। ਅੱਜ today time has come to take control of the situation. ਆਸ ਕਰੂੰਗਾ, ਉਮੀਦ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਐਕਸਪੋਜ਼ ਕਰਨਗੇ। ਬਹੁਤ ਬਹੁਤ ਧੰਨਵਾਦ।